ਕਿਰਪਾ ਕਰ ਲਈ ਨਾਨਕ ਸਾਹਿਬ ਗੁਰ ਲਾਗੇ ਤੇਰਾ ਨਾਮ ਵਾਸਾ। ਨਾਮ ਤੇਰੋ ਆਰਤੀ ਅਨਿਕ ਮੁਰਾਰੀ, ਹਰਿ ਕੇ ਨਾਮ ਬਿਨ ਛੂਟੇ ਸਗਲ ਪਸਾਰੇ। ਨਾਮ ਤੇਰੋ ਆਸਰੋ, ਨਾਮ ਤੇਰੋ ਵਸਾ, ਨਾਮ ਤੇਰਾ ਤੀਸਰੋ ਵੇਚ ਪੁਕਾਰੇ। ਨਾਮ ਤੇਰਾ ਅੰਕੁਰਾ, ਨਾਮ ਤੇਰੋ ਜੰਗਲੋ ਕਸ ਕਟੇ। ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ,
ਨਾਮ ਤੇਰੋ ਦੇਖ ਲੈ ਮਾਹੇ ਪਸਾਰੇ।
ਨਾਮ ਤੇਰੇ ਕੀ ਜੋਤ ਲਗਾਈ
ਕਰੋ
ਨਾਮ ਤੇਰੋ ਲਾਗਾ, ਨਾਮ
ਫੁੱਲ ਮਾਲਾ,
ਪਾਰ ਅਠਾਰੈ
ਸਗਲ ਹਮਾਰੇ।
ਤੇਰੋ ਕੀਆ ਪ੍ਰਗਾਇਆ ਦੇਖੋ
ਨਾਮ ਤੇਰੀ ਆਰਤੀ ਕਵਨ ਬੁਲਾਰੇ।
ਦਸ ਅਠਾਰਾਂ ਜਾਵੇ ਨਾਹੀ।
ਕਹਿ ਰਵਿਦਾਸ ਨਾਮ ਤੇਰੋ
ਧੂਪ ਦੀਪ ਬਿਖ ਸਾਧ ਆਰਤੀ,
ਬਾਜ ਨਾਮ
ਕਮਲਾ ਬਾਤੀ, ਮੰਗਲਾ
ਮੰਗਲ ਰਾਜਾ ਨਾਮ
ਊਤਮ ਕੀਰਤਾ ਕੀਰਤਨ ਬਾਤੀ। ਰਾਮਾ ਮਰਨ ਮੂਰਤ ਪੈ ਪਾਰ
ਸੁਨ
ਸੁੰਦਿਆ
ਸਿੱਧ ਸਮਾਲਾਗ ਲਗੇ।
ਢਾਡਾ ਬ੍ਰਹਮਾ
ਨਿਰਗੁਣ ਵਿਚਾਰੈ
ਤਤ ਤੇਲ ਨਾਮ ਕੀਆ ਮਾਖਿ ਦੀਪਕ ਤੇ ਉਜਿਆਰਾ। ਜੋਤ ਲਾਏ ਸੁਜਾਇਆ ਗੁਰੂ ਪੂਜਨ ਵਾਲਾ।
ਸ਼ਬਦ ਆਰਾਧਨ ਸੰਗੇ ਸਾਧ ਕਬੀਰ ਦਾਸ ਤੇਰੀ ਆਰਤੀ ਕੀਨੀ,
ਵਾਲੇ ਨਿਰੰਕਾਰ ਗੋਪਾਲ ਤੇਰਾ ਆਰਤਾ, ਗੋਪਾਲ ਤੇਰਾ। ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਨਾਨਕ ਸੇ ਕਾ ਕੀਓ ਅਵਰਾ ਬਨੀਆਂ ਸਾਜਨ ਮੀਤਾ। ਨਾਨਕ ਸਭ ਸੇਵਾ ਬਹੁ ਲਾਗੇ। ਕਰਤੀ ਕੀ ਜਨ ਨਾਵੇ ਗੋਪਾਲ ਤੇਰਾ ਆਰਤਾ, ਗੋਪਾਲ ਤੇਰਾ ਆਰਤਾ, ਗੋਪਾਲ ਤੇਰਾ ਆਰਤਾ। ਸੋਈਆ ਪਾਏ ਗਏ ਜਬ ਤੇ ਤੁਮਰੇ, ਤਬ ਤੇ ਕੋ ਆਂਖ ਤਰੇ ਨਹੀਂ ਆਨਿਓ। ਰਾਮ ਰਹੀਮ ਕੁਰਾਨ ਪੁਰਾਨ, ਅਨੇਕ ਕਹੈ ਮਤ ਏਕ ਨ ਮਾਨਿਓ। ਸਿਮਰਤ ਸ਼ਾਸਤਰ ਵੇਦ ਸਭੈ, ਬਹੁ ਭੇਦ ਕਹੈ ਹਮ ਏਕ ਨ ਜਾਣਿਓ। ਸ੍ਰੀ ਅਸਿਧਾਨ ਕਿਰਪਾ ਤੁਮਰੀ ਕਰ, ਮੈਂ ਨਾ ਕਹਿਓ ਸਭ ਤੋਹਿ ਬਖਾਨਿਓ। ਸਤਿਗੁਰੂ ਦਾਸ ਕੋ ਜਾਣ ਕੈ, ਗਇਓ ਤੁਮਾਰੋ ਦੁਆਰ। ਬਾਹਿ ਗਏ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਸਗਲ ਦੁਆਰ ਕੋ ਛਾੜ ਕੇ ਗਇਓ ਤੁਹਾਰੋ ਦੁਆਰ। ਬਾਹਿ ਗਏ ਕੀ ਲਾਜ ਅਸ, ਗੋਬਿੰਦ ਦਾਸ। ਤੇਰੇ ਘਰ ਪੈਸੋ ਹਰਿ ਜਨ ਪਿਆਰੇ, ਸਤਿਗੁਰ ਤੁਮ ਕਾਜ ਸਵਾਰੇ। ਤੇਰੇ ਘਰ ਪੈਸੋ ਹਰਿ ਜਨ ਪਿਆਰੇ, ਸਤਿਗੁਰ ਤੁਮ ਕਾਜ ਸਵਾਰੇ। ਦੁਸ਼ਟ ਦੂਤ ਪਰਮੇਸ਼ਰ ਤਾਰੇ, ਜਮ ਕੀ ਪੈਜ ਬਾਦਸ਼ਾਹ ਸ਼ਾਹ ਸਭ ਵਸ ਕਰ ਦੀਨੇ, ਅੰਮ੍ਰਿਤ ਰਾਮ। ਨਿਰਭਉ ਨਿਰਭਉ ਭਗਵਾਨ, ਸਾਧ ਸੰਗ ਮਿਲ ਸਭ ਪਰੇ ਪ੍ਰਭ ਅੰਤਰਜਾਮੀ, ਨਾਨਕ ਓਟ ਪ੍ਰਭ ਸੁਆਮੀ। ਤੇਰੇ ਘਰ
ਹਰਿ ਜਨ ਪਿਆਰੇ, ਸਤਿਗੁਰ ਕਾਜ ਸਵਾਰੇ। ਸੰਤ ਜਨਾ ਮਿਲ ਹਰਿ ਜਸ ਗਾਇਓ, ਦੁਖ ਜਖਮ ਤੇ ਦੂਰ ਭਜਾਇਓ। ਜੋ ਚਾਹੋ ਸੋਈ ਫਲ ਪਾਇਓ, ਕਰ ਕਿਰਪਾ ਹਰਿ ਨਾਮ। ਸਰਬ ਸੁਖ ਹਰਿ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਨ ਪਾਇਓ। ਲੋਕ ਮਾਤਾ ਧਰਮ ਮਹਾਨ, ਦਿਵਸ ਰਾਤ ਹੋਇ ਰਾਮ ਰਜਾਇਆ। ਮੇਲੇ ਸਗਲ ਜਗਤ, ਚੱਕਿਆ ਨਾਮ ਨਿਆਣਾ। ਅਰਜਨ ਕਰਮ ਹੋਇਆ, ਕਰਮੀ ਆਪੋ ਆਪਣੀ। ਕੀ ਨੇੜੇ ਕੇ ਦੂਰ, ਤਿਨੇ ਰਾਮ ਮਿਲਾਇਆ। ਤੈਨੂੰ ਸ਼ਬਦ ਕਮਾਇਆ, ਮਨ ਪ੍ਰੇਮ ਉਤਰੇ, ਕੇਤੀ ਛੁਟੀ ਨਾਲ। ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੀ ਸਾਜੀ ਨਵਾਜੀ, ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਜਿੰਨੇ ਵੀ ਆਪਾਂ ਸਤਿਗੁਰਾਂ ਦੀ ਹਜ਼ੂਰੀ ਦੇ ਵਿੱਚ ਸਜ ਬੈਠੇ ਆ, ਇਹ ਤਿੰਨ ਰੋਜ਼ਾ ਮਹਾਨ ਕੀਰਤਨ ਸਮਾਗਮ, ਆਤਮ ਰਸ ਮਹਾਨ ਕਥਾ ਕੀਰਤਨ ਸਮਾਗਮ ਆਰੰਭ ਹੋਣ ਜਾ ਰਹੇ ਨੇ। ਸਮੂਹ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਹੈ, ਨਾਮ ਸਿਮਰਨ ਸੇਵਾ ਸੁਸਾਇਟੀ ਦੇ ਮੈਂਬਰ ਸਾਹਿਬਾਨਾਂ ਵੱਲੋਂ ਮੁੱਖ ਸੇਵਾਦਾਰ ਗੁਰਮੁਖ ਪਿਆਰੇ ਭਾਈ ਸਾਹਿਬ ਭਾਈ ਕੁਲਵੰਤ ਸਿੰਘ ਜੀ ਰਾਜੀ, ਜਿਨ੍ਹਾਂ ਦੇ ਉਦਮ ਸਦਕਾ ਹਰ ਸਾਲ ਦੀ ਤਰ੍ਹਾਂ ਇਹ ਮਹਾਨ ਸਮਾਗਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਆਪਣੇ ਹਲਕੇ ਦੇ ਮੈਂਬਰ ਸਾਹਿਬਾਨ ਜਥੇਦਾਰ ਪਰਮਜੀਤ ਸਿੰਘ ਜੀ ਖਾਲਸਾ, ਐਗਜ਼ੈਕਟਿਵ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਦੇ ਸਹਿਯੋਗ ਦੇ ਨਾਲ ਬੜੇ ਧੂਮ ਧਾਮ ਦੇ ਨਾਲ ਤਿੰਨ ਰੋਜ਼ਾ ਸਰਬੱਤ ਦੇ ਭਲੇ ਦੇ ਲਈ ਇਹ ਸਮਾਗਮ ਸਜਾਏ ਜਾਂਦੇ ਹਨ। ਬੜੇ ਗੁਰੂ ਦੀਆਂ ਸਾਖੀਆਂ ਸੁਣਾਉਣ ਵਾਲੇ ਵਿਦਵਾਨ ਪੁਰਸ਼ ਹਾਜ਼ਰੀਆਂ ਭਰਦੇ ਨੇ, ਜਿਨ੍ਹਾਂ ਦੇ ਵਿੱਚ ਅੱਜ ਪਹਿਲਾ ਦੀਵਾਨ ਸਾਡੇ ਵੱਡੇ ਗੁਰਭਾਈ ਗੁਰਮੁਖ ਪਿਆਰੇ ਬਾਬਾ ਜਗਤ ਸਿੰਘ ਜੀ, ਜਿਹੜੇ ਗੁਰਦੁਆਰਾ ਅੜੀਸਰ ਸਾਹਿਬ ਪਾਤਸ਼ਾਹੀ ਨੌਵੀਂ ਹੰਡਿਆਏ ਵਿਖੇ ਇਹ ਮੁੱਖ ਇੰਚਾਰਜ ਨੇ। ਭਾਈ, ਆਪਾਂ ਅੜੀਸਰ ਗੁਰਦੁਆਰੇ ਜਾਂਦੇ ਰਹਿੰਦੇ ਹਾਂ। ਜਦੋਂ ਵੀ ਕਦੇ ਮਿਲਣਾ ਹੋਵੇ, ਬਾਬਾ ਜੀ ਨੂੰ ਅਰਦਾਸ ਬੇਨਤੀ ਕਰਾਉਣੀ ਹੋਵੇ, ਆਪਾਂ ਹੰਡਿਆਏ ਜਾ ਕੇ ਮਾਣ ਦੇ ਨਾਲ ਇਹਨਾਂ ਨੂੰ ਬੇਨਤੀ ਕਰ ਸਕਦੇ ਆ, ਬਾਬਾ ਜਗਤ ਸਿੰਘ ਜੀ। ਮੈਂ ਕੋਈ ਗੁਰੂ ਦੀ ਹਜ਼ੂਰੀ ਦੇ ਵਿੱਚ ਝੂਠੀ ਤਾਰੀਫ ਨਹੀਂ ਕਰਦਾ। ਇਹ ਭਾਈ ਜਗਤ ਸਿੰਘ ਜੀ ਸੰਤ ਬਾਬਾ ਵਰਿਆਮ ਸਿੰਘ ਦੇ ਕੋਲੋਂ ਗੁਰ ਇਤਿਹਾਸ, ਸ਼ਬਦ ਗੁਰਬਾਣੀ ਇਹਨਾਂ ਨੇ ਉਹਨਾਂ ਤੋਂ ਸਿੱਖੀ ਹੈ। ਮੁਹਾਰਨੀ ਤੋਂ ਲੈ ਕੇ ਜੋ।